ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ punjab gk ਦੀ ਫਰਸਟ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ Punjab Police, PSSSB clerk, labour inspector and Punjab ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਹਨਾਂ ਸਾਰੀਆਂ classes the free of cost PDF ਤੁਹਾਨੂੰ ਮੇਰੇ WhatsApp group ਤੇ Telegram group ਵਿੱਚ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਸੋ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਨਾਂ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ ਉਹਨਾਂ ਗਰੁੱਪਸ ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਹਨ? ਤਾਂ ਸਭ ਤੋਂ ਸੌਖਾ ਕੁਐਸਚਨ ਹੈ। ਤਾਂ ਮੈਂ ਤੁਹਾਡੇ ਕੋਲ 5 ਸੈਕਿੰਡਸ ਦਾ ਟਾਈਮ ਰਹੇਗਾ, ਤਾਂ ਤੁਸੀਂ ਇਸ ਦਾ ਜਿਹੜਾ ਆਨਸਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੇਣਾ ਹੈ ਕਿ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ। ਠੀਕ ਹੈ, ਤਾਂ ਪੰਜਾਬ ਦੇ ਵਿੱਚ ਟੋਟਲ ਕਿੰਨੇ ਜ਼ਿਲ੍ਹੇ ਹਨ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, 23। ਤਾਂ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਟੋਟਲ 23 ਜ਼ਿਲ੍ਹੇ ਨੇ। ਠੀਕ ਹੈ, ਜੇਕਰ ਗੱਲ ਕੀਤੀ ਜਾਵੇ 23ਵੇਂ ਜ਼ਿਲ੍ਹੇ ਦੀ, ਤਾਂ ਜਿਹੜਾ 23ਵਾਂ ਜ਼ਿਲ੍ਹਾ ਸੀ ਤਾਂ ਉਹ ਕਿਹੜਾ ਸੀ ਜਿਹੜਾ ਹਾਲ ਹੀ ਦੇ ਵਿੱਚ ਬਣਿਆ ਸੀ? ਤਾਂ ਉਹ ਸੀ ਮਲੇਰਕੋਟਲਾ। ਮਲੇਰਕੋਟਲਾ ਸੀ ਜਿਹੜਾ, ਉਹ ਕੀ ਸੀ? ਉਹ 23ਵਾਂ ਜ਼ਿਲ੍ਹਾ ਬਣਿਆ ਸੀ ਪੰਜਾਬ ਦਾ। ਠੀਕ ਹੈ, ਤੇ ਇਹ ਕਦੋਂ ਬਣਿਆ ਸੀ? ਇਹ ਬਣਿਆ ਸੀ 2021 ਦੇ ਵਿੱਚ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਕੋਲ ਦੋ ਜ਼ਿਲ੍ਹੇ ਨੇ ਇਹੋ ਜਿਹੇ, ਜਿਵੇਂ ਪਠਾਨਕੋਟ ਤੇ ਫਾਜ਼ਿਲਕਾ। ਤਾਂ ਜਿਹੜੇ ਇਹ ਦੋ ਜ਼ਿਲ੍ਹੇ ਨੇ ਤਾਂ ਇਹ 2011 ਦੇ ਵਿੱਚ ਬਣੇ ਸੀ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਠੀਕ ਹੈ, 2011 ਦੇ ਵਿੱਚ ਕਿਹੜੇ ਕਿਹੜੇ ਬਣੇ ਸੀ? ਪਠਾਨਕੋਟ ਤੇ ਫਾਜ਼ਿਲਕਾ। ਤੇ 2021 ਦੇ ਵਿੱਚ ਕਿਹੜਾ ਜ਼ਿਲ੍ਹਾ ਬਣਿਆ ਸੀ? ਮਲੇਰਕੋਟਲਾ। ਤੇ ਜਿਹੜਾ ਇਹ ਮਲੇਰਕੋਟਲਾ ਸੀ ਇਹ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਨਿਕਲਿਆ ਸੀ? ਤਾਂ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਨਿਕਲਿਆ ਸੀ। ਠੀਕ ਹੈ, ਤਾਂ ਤੁਸੀਂ ਇਹ ਯਾਦ ਰੱਖਣਾ, ਇਹ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਮੈਂ ਤੁਹਾਨੂੰ ਕੁਐਸਚਨ ਦੇ ਨਾਲ ਹੀ ਰਿਪੀਟ ਕਰਵਾਉਂਦਾ ਰਵਾਂਗਾ, ਤਾਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਕਲਾਸ ਦੇ ਵਿੱਚ ਬਣੇ ਰਹੋ। ਨੈਕਸਟ ਕੁਐਸਚਨ ਮੂਵ ਕਰਦੇ ਹਾਂ। ਕੁਐਸਚਨ ਨੰਬਰ 2, ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਇੰਟਰਨੈਸ਼ਨਲ ਸਟੇਡੀਅਮ ਹੈ? ਤਾਂ ਗੱਲ ਕੀਤੀ ਗਈ ਹੈ ਇੰਟਰਨੈਸ਼ਨਲ ਸਟੇਡੀਅਮ ਦੀ, ਪੰਜਾਬ ਦਾ ਅਜਿਹਾ ਕਿਹੜਾ ਸ਼ਹਿਰ ਹੈ ਜਿਸ ਦੇ ਵਿੱਚ ਇੰਟਰਨੈਸ਼ਨਲ ਸਟੇਡੀਅਮ ਹੈ? ਆਪਣੇ ਕੋਲ ਆਪਸ਼ਨ ਨੇ ਲੁਧਿਆਣਾ, ਮੋਹਾਲੀ, ਪਟਿਆਲਾ ਤੇ ਬਠਿੰਡਾ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਬੀ, ਮੋਹਾਲੀ। ਠੀਕ ਹੈ, ਤਾਂ ਜਿਹੜਾ ਮੋਹਾਲੀ ਸ਼ਹਿਰ ਹੈ ਉਸ ਦੇ ਵਿੱਚ ਇੱਕ ਇੰਟਰਨੈਸ਼ਨਲ ਸਟੇਡੀਅਮ ਬਣਿਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਉਸ ਸਟੇਡੀਅਮ ਦੀ ਤਾਂ ਉਸ ਸਟੇਡੀਅਮ ਦਾ ਨਾਮ ਕੀ ਹੈ? ਤਾਂ ਉਸ ਦਾ ਨਾਮ ਹੈ ਦਾ ਇੰਦਰਜੀਤ ਦਾ ਇੰਦਰਜੀਤ ਸਿੰਘ ਬਿੰਦਰਾ, ਇੰਦਰਜੀਤ ਸਿੰਘ ਬਿੰਦਰਾ ਸਟੇਡੀਅਮ। ਠੀਕ ਹੈ, ਤਾਂ ਤੁਸੀਂ ਇਹ ਵੀ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ ਕਈ ਵਾਰ ਇੰਦਰਜੀਤ ਸਿੰਘ ਦੀ ਜਗ੍ਹਾ IS ਵੀ ਆ ਜਾਂਦਾ, IS Bindra stadium ਦੇ ਨਾਮ ਨਾਲ ਵੀ ਇਸ ਨੂੰ ਜਾਣਿਆ ਜਾਂਦਾ ਹੈ। ਠੀਕ ਹੈ, ਜੇਕਰ ਗੱਲ ਕੀਤੀ ਜਾਵੇ ਇਸ ਨੂੰ ਬਿਲਟ ਕਰਨ ਦੀ, ਤਾਂ ਇਸ ਨੂੰ ਬਿਲਟ ਕਿਸ ਨੇ ਕੀਤਾ ਸੀ? ਤਾਂ ਉਹ ਕੀਤਾ ਸੀ ਗੀਤਾਂਸ਼ੂ ਕਲਰਾ ਨੇ। ਠੀਕ ਹੈ, ਗੀਤਾਂਸ਼ੂ ਕਲਰਾ ਨੇ ਬਿਲਟ ਕੀਤਾ ਸੀ ਇਹ। ਠੀਕ ਹੈ, ਜੇਕਰ ਇਸ ਦੀ ਲਾਗਤ ਦੀ ਗੱਲ ਕੀਤੀ ਜਾਵੇ ਤਾਂ ਟੋਟਲ 25 ਕਰੋੜ ਰੁਪਇਆ ਇਸ ਸਟੇਡੀਅਮ ਨੂੰ ਬਣਾਉਣ ਤੇ ਖਰਚਾ ਆਇਆ ਸੀ। ਤੇ ਇਹ ਕਦੋਂ ਤੱਕ ਬਣ ਕੇ ਤਿਆਰ ਹੋ ਗਿਆ ਸੀ? ਤਾਂ ਇਹ 3 ਸਾਲ ਦੇ ਵਿੱਚ ਕੰਪਲੀਟ ਹੋ ਗਿਆ ਸੀ। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਮੂਵ ਕਰਦੇ ਹਾਂ, ਕੁਐਸਚਨ ਨੰਬਰ 3, ਬਾਦਸ਼ਾਹ ਅਕਬਰ ਕਿਸ ਥਾਂ ਤੇ ਗੱਦੀ ਤੇ ਬੈਠਾ ਸੀ? ਤਾਂ ਜਿਹੜੇ ਬਾਦਸ਼ਾਹ ਅਕਬਰ ਸੀ ਉਹ ਕਿਹੜੀ ਥਾਂ ਤੇ ਗੱਦੀ ਤੇ ਬੈਠਾ ਸੀ? ਆਪਸ਼ਨ ਨੇ ਆਪਣੇ ਕੋਲ ਦਿੱਲੀ, ਅਮਰਕੋਟ, ਕਲਾਨੌਰ ਐਂਡ ਸ਼ਾਹਜਹਾਨਾਬਾਦ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਕਲਾਨੌਰ। ਤਾਂ ਜਿਹੜੇ ਬਾਦਸ਼ਾਹ ਅਕਬਰ ਸੀ ਉਹ ਕਲਾਨੌਰ ਦੇ ਸਥਾਨ ਤੇ ਕੀ ਸੀ, ਗੁਰਗੱਦੀ ਤੇ ਬਿਰਾਜਮਾਨ ਹੋਏ ਸੀ। ਤੇ ਕਦੋਂ ਹੋਏ ਸੀ ਉਹ? ਤਾਂ ਉਹ ਹੋਏ ਸੀ ਫਰਵਰੀ 1556 ਨੂੰ। ਫਰਵਰੀ 1556 ਨੂੰ ਉਹ ਕਲਾਨੌਰ ਦੇ ਸਥਾਨ ਤੇ ਗੁਰਗੱਦੀ ਤੇ ਬਿਰਾਜਮਾਨ ਹੋਏ ਸੀ ਬਾਦਸ਼ਾਹ ਅਕਬਰ। ਤਾਂ ਤੁਸੀਂ ਯਾਦ ਰੱਖਣਾ, C is the right answer. Next question move ਕਰਦੇ ਹਾਂ। ਪੰਜਾਬ ਦਾ ਕਿਹੜਾ ਕਸਬਾ ਗੁਰੂ ਕੀ ਕਾਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਗੁਰੂ ਕੀ ਕਾਸ਼ੀ ਦੇ ਨਾਮ ਨਾਲ ਇਹਨਾਂ ਦੇ ਵਿੱਚੋਂ ਕਿਹੜਾ ਕਸਬਾ ਜਾਣਿਆ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਤਲਵੰਡੀ ਸਾਬੋ। ਤਾਂ ਜਿਹੜਾ ਤਲਵੰਡੀ ਸਾਬੋ ਉਹ ਕੀ ਹੈ, ਉਹ ਕਿਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਉਹ ਗੁਰੂ ਕੀ ਕਾਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਠੀਕ ਹੈ, ਤਾਂ ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਤਾਂ ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤਲਵੰਡੀ ਸਾਬੋ। ਠੀਕ ਹੈ, ਬਠਿੰਡਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਠੀਕ ਹੈ, ਤੇ ਜੇਕਰ ਗੱਲ ਕੀਤੀ ਜਾਵੇ ਗੁਰੂ ਕੀ ਕਾਸ਼ੀ ਦੀ, ਤਾਂ ਜਿਹੜਾ ਤਲਵੰਡੀ ਸਾਬੋ ਸੀ ਉਹ ਬਠਿੰਡਾ ਦੇ ਵਿੱਚ ਸਥਿਤ ਹੈ। ਤਾਂ ਗੁਰੂ ਕੀ ਕਾਸ਼ੀ ਦਾ ਨਾਮ ਸੀ ਉਹ ਕਿਸਨੇ ਰੱਖਿਆ ਸੀ? ਤਾਂ ਉਹ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀ ਸੀ, ਇਸ ਦਾ ਨਾਮ ਗੁਰੂ ਕੀ ਕਾਸ਼ੀ ਰੱਖਿਆ ਗਿਆ ਸੀ ਤਲਵੰਡੀ ਸਾਬੋ ਦਾ। ਨੈਕਸਟ ਕੁਐਸਚਨ ਮੂਵ ਕਰਦੇ ਹਾਂ, ਕੁਐਸਚਨ ਨੰਬਰ 5, ਹੜੱਪਾ ਸਭਿਅਤਾ ਕਾਲ ਦੇ ਅਵਸ਼ੇਸ਼ ਪੰਜਾਬ ਦੇ ਕਿਸ ਸਥਾਨ ਵਿੱਚੋਂ ਮਿਲੇ ਹਨ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਹੜੱਪਾ ਸਭਿਅਤਾ ਕਾਲ ਦੇ ਜਿਹੜੇ ਅਵਸ਼ੇਸ਼ ਸੀ ਉਹ ਪੰਜਾਬ ਦੇ ਕਿਹੜੇ ਸਥਾਨ ਤੋਂ ਮਿਲੇ ਸੀ? ਤਾਂ ਉਹ ਮਿਲੇ ਸੀ ਸੰਘੋਲ ਨਾਮਕ ਸਥਾਨ ਤੋਂ। ਠੀਕ ਹੈ, D is the right answer. Sanghol ਨਾਮਕ ਸਥਾਨ ਤੋਂ ਕੀ ਸੀ, ਹੜੱਪਾ ਸਭਿਅਤਾ ਕਾਲ ਦੇ ਅਵਸ਼ੇਸ਼ ਮਿਲੇ ਸੀ। ਠੀਕ ਹੈ, ਇਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਸੰਘੋਲ ਨੂੰ? ਤਾਂ ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛ ਲਿਆ ਜਾਂਦਾ ਕਿ ਜਿਹੜਾ ਸੰਘੋਲ ਹੈ ਉਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ। ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਉੱਚਾ ਪਿੰਡ ਦੇ ਨਾਮ ਨਾਲ।
ਤਾਂ ਜਿਹੜਾ ਸੰਘੋਲ ਹੈ ਉਸਨੂੰ ਉੱਚਾ ਪਿੰਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਜਿਹੜੇ ਹੜੱਪਾ ਸਭਿਅਤਾ ਦੇ ਅਵਸ਼ੇਸ਼ ਤੇ ਉਹਨਾਂ ਦੇ ਵਿੱਚੋਂ ਕੀ ਕੁਝ ਮਿਲਿਆ ਸੀ, ਤਾਂ ਜੇਕਰ ਗੱਲ ਕਰੀਏ ਉਹਦੇ ਵਿੱਚ the large number of coins ਹੋ ਗਏ, ਠੀਕ ਹੈ, ਪਿਲਰਸ ਹੋ ਗਏ, ਸਟੋਨਸ ਹੋ ਗਏ, ਸਲੈਬਸ ਹੋ ਗਏ, ਐਕਸੈਟਰਾ, ਠੀਕ ਹੈ। ਜੇਕਰ ਹੋਰ ਗੱਲ ਕੀਤੀ ਜਾਵੇ ਬੁੱਧਿਸਟ ਦੇ, ਜਿਹੜਾ ਬੁੱਧਿਸਟ ਸੀ, ਠੀਕ ਹੈ, ਉਹਦੇ ਸਤੂਪ ਮਿਲੇ ਸੀ। ਇਹ ਸਾਰੇ ਕਿੱਥੋਂ ਮਿਲੇ ਸੀ? ਤਾਂ ਉਹ ਸਾਰੇ ਉੱਚਾ ਪਿੰਡ ਮਤਲਬ ਕਿ ਸੰਘੋਲ ਜਗ੍ਹਾ ਤੇ ਮਿਲੇ ਸੀ, ਠੀਕ ਹੈ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਤਾਂ ਉਹ ਹੁਣ ਕਿੱਥੇ ਪਈਆਂ ਨੇ? ਤਾਂ ਉਹ ਪਈਆਂ ਨੇ ਆਰਕੀਓਲੋਜੀਕਲ ਮਿਊਜ਼ੀਅਮ ਦੇ ਵਿੱਚ, ਆਰਕੀਓਲੋਜੀਕਲ ਮਿਊਜ਼ੀਅਮ ਦੇ ਵਿੱਚ ਪਈਆਂ ਨੇ। ਇਹ ਮਿਊਜ਼ੀਅਮ ਕਿੱਥੇ ਸਥਿਤ ਹੈ? ਤਾਂ ਇਹ ਸੰਘੋਲ ਦੇ ਵਿੱਚ ਹੀ ਸਥਿਤ ਹੈ। ਤਾਂ ਇਹ ਜੇ ਸਾਰੇ ਚੀਜ਼ਾਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਤੇ ਜੇਕਰ ਇਹ ਗੱਲ ਕੀਤੀ ਜਾਵੇ ਸੰਘੋਲ ਦੀ, ਤਾਂ ਇਹ ਕਿੱਥੇ ਪੈਂਦਾ ਹੈ? ਤਾਂ ਇਹ ਚੰਡੀਗੜ੍ਹ ਤੋਂ ਲੁਧਿਆਣਾ ਹਾਈਵੇ ਤੇ, ਚੰਡੀਗੜ੍ਹ ਤੋਂ ਜਿਹੜਾ ਲੁਧਿਆਣਾ ਹਾਈਵੇ ਉਸ ਤੋਂ ਤਕਰੀਬਨ 60 ਕਿਲੋਮੀਟਰ ਜਾਂ 40 ਕਿਲੋਮੀਟਰ ਦੇ ਨਜ਼ਦੀਕ ਪੈਂਦਾ ਹੈ ਉੱਚਾ ਪਿੰਡ ਜਾਂ ਸੰਘੋਲ ਕਹਿ ਦਿੰਦੇ ਆ, ਠੀਕ ਹੈ। ਉੱਥੇ ਇਹ ਸਾਰਾ ਸਮਾਨ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ। ਭਾਰਤ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਖੇਤਰ ਦੀਆਂ ਕੁਝ ਰਿਆਸਤਾਂ ਨੂੰ ਮਿਲਾ ਕੇ ਪੈਪਸੂ ਰਾਜ ਬਣਾਇਆ ਗਿਆ ਸੀ। ਕਿੰਨੀਆਂ ਰਿਆਸਤਾਂ ਪੈਪਸੂ ਦਾ ਹਿੱਸਾ ਸਨ? ਤਾਂ ਹੁਣ ਆ ਗਈ ਭਾਰਤ ਦੀ ਆਜ਼ਾਦੀ। ਤਾਂ ਜਦੋਂ ਭਾਰਤ ਦੀ ਆਜ਼ਾਦੀ ਹੋਈ ਸੀ ਤਾਂ ਉਸ ਤੋਂ ਬਾਅਦ ਜਿਹੜਾ ਪੰਜਾਬ ਦਾ ਖੇਤਰ ਸੀ ਉਹ ਕੁਝ ਰਿਆਸਤਾਂ ਦੇ ਵਿੱਚ ਵੰਡਿਆ ਹੋਇਆ ਸੀ। ਉਹਨਾਂ ਰਿਆਸਤਾਂ ਨੂੰ ਕੀ ਕੀਤਾ ਗਿਆ? ਪੈਪਸੂ ਰਾਜ ਦੇ ਵਿੱਚ ਮਿਲਾ ਲਿਆ ਗਿਆ। ਤਾਂ ਉਹ ਜਿਹੜੀਆਂ ਰਿਆਸਤਾਂ ਸੀ ਉਹ ਕਿੰਨੀਆਂ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ। ਤਾਂ ਟੋਟਲ 8 ਰਿਆਸਤਾਂ ਸੀ ਜਿਨ੍ਹਾਂ ਨੂੰ ਕੀ ਕੀਤਾ ਗਿਆ ਸੀ? ਪੈਪਸੂ ਦੇ ਵਿੱਚ ਰਲਾ ਲਿਆ ਗਿਆ ਸੀ। ਤੇ ਉਹਨਾਂ ਦੀ ਗੱਲ ਕੀਤੀ ਜਾਵੇ 8 ਰਿਆਸਤਾਂ ਕਿਹੜੀਆਂ-ਕਿਹੜੀਆਂ ਸੀ ਉਹ, ਤਾਂ ਉਹ ਹੋ ਗਈਆਂ ਪਟਿਆਲਾ, ਜੀਂਦ, ਨਾਭਾ, ਫਰੀਦਕੋਟ, ਕਪੂਰਥਲਾ, ਕਲਸੀਆਂ, ਮਲੇਰਕੋਟਲਾ ਤੇ ਨਾਲਾਗੜ੍ਹ। ਤੇ ਇਹ ਜਿਹੜੀਆਂ 8 ਰਿਆਸਤਾਂ ਸੀ ਇਹਨਾਂ ਨੂੰ ਕੀ ਕੀਤਾ ਗਿਆ? ਜਦ ਭਾਰਤ ਦੀ ਆਜ਼ਾਦੀ ਤੋਂ ਬਾਅਦ 1948 ਦੇ ਵਿੱਚ ਕੀ ਕੀਤਾ ਗਿਆ? ਇਹਨਾਂ ਨੂੰ ਪੈਪਸੂ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਠੀਕ ਹੈ। ਤਾਂ A B is the right answer. Next question move ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਕਰਤਾਰਪੁਰ ਵਿਖੇ ਬਣਾਈ ਗਈ ਯਾਦਗਾਰ ਦਾ ਕੀ ਨਾਮ ਹੈ? ਤਾਂ ਜੇਕਰ ਕਰਤਾਰਪੁਰ ਦੇ ਵਿੱਚ ਇੱਕ ਯਾਦਗਾਰ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਤਾਂ ਉਹ ਕਿਸ ਚੀਜ਼ ਦੀ ਯਾਦ ਦੇ ਵਿੱਚ ਬਣਾਈ ਗਈ ਸੀ? ਤਾਂ ਕੀ ਰਾਈਟ ਆਨਸਰ ਹੈਗਾ? ਕੀ ਬਣਾਇਆ ਗਿਆ ਹੈ ਉਹਨਾਂ ਦੀ ਯਾਦ ਦੇ ਵਿੱਚ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਜੰਗ ਏ ਆਜ਼ਾਦੀ ਮੈਮੋਰੀਅਲ। ਤਾਂ ਜੰਗ ਏ ਆਜ਼ਾਦੀ ਮੈਮੋਰੀਅਲ ਕੀ ਹੈ? ਕਰਤਾਰਪੁਰ ਦੇ ਵਿੱਚ ਬਣਾਇਆ ਗਿਆ ਪੰਜਾਬ ਸਰਕਾਰ ਵੱਲੋਂ। ਤਾਂ ਜੇਕਰ ਗੱਲ ਕੀਤੀ ਵੀ ਇਹ ਕਿਉਂ ਬਣਾਇਆ ਗਿਆ ਸੀ, ਤਾਂ ਜੇਕਰ ਗੱਲ ਕੀਤੀ ਵੀ ਆਜ਼ਾਦੀ ਦੀ ਲੜਾਈ ਹੋਈ ਸੀ, ਉਹਨਾਂ ਦੇ ਵਿੱਚ ਜਿਨ੍ਹਾਂ ਪੰਜਾਬੀਆਂ ਨੇ ਆਪਣਾ ਕੰਟਰੀਬਿਊਸ਼ਨ ਕੀਤਾ ਸੀ, ਮਤਲਬ ਕੰਟਰੀਬਿਊਟ ਕੀਤਾ ਸੀ, ਜਿਹੜੇ ਸ਼ਹੀਦ ਹੋਏ ਸੀ, ਤਾਂ ਉਹਨਾਂ ਦੀ ਯਾਦ ਦੇ ਵਿੱਚ ਕੀ ਸੀ, ਇਹ ਜੰਗ ਏ ਆਜ਼ਾਦੀ ਮੈਮੋਰੀਅਲ ਸਥਾਪਿਤ ਕੀਤਾ ਗਿਆ ਸੀ, ਠੀਕ ਹੈ, ਪੰਜਾਬ ਸਰਕਾਰ ਵੱਲੋਂ। ਤਾਂ ਯਾਦ ਰੱਖਣਾ ਤੁਸੀਂ, ਇਹ ਇਸ ਦਾ right answer. Next question move ਕਰਦੇ ਹਾਂ ਆਪਾਂ। ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਤਾਂ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਲੁਧਿਆਣਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਏਰੀਏ ਵਾਈਜ਼, ਜੇਕਰ ਏਰੀਆ ਵਾਈਜ਼ ਚਾਹੇ ਪੋਪੂਲੇਸ਼ਨ ਵਾਈਜ਼, ਤਾਂ ਦੋਨਾਂ ਜਗ੍ਹਾ ਤੇ ਕੀ ਆਏਗਾ ਆਪਣਾ? ਲੁਧਿਆਣਾ, ਕਿਉਂਕਿ ਏਰੀਆ ਐਂਡ ਪੋਪੂਲੇਸ਼ਨ ਦੇ ਮੁਤਾਬਿਕ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਜ਼ਿਲ੍ਹਾ ਹੈ ਉਹ ਕਿਹੜਾ ਹੈ? ਉਹ ਲੁਧਿਆਣਾ ਜ਼ਿਲ੍ਹਾ ਹੈ, ਠੀਕ ਹੈ। B is the right answer. Next question move ਕਰਦੇ ਹਾਂ। ਪੰਜਾਬ ਦੀ ਕੁੱਲ ਭੂਮੀ ਖੇਤਰ ਵਿੱਚ ਖੇਤੀਯੋਗ ਜ਼ਮੀਨ ਦਾ ਪ੍ਰਤੀਸ਼ਤ ਕਿੰਨਾ ਹੈ? ਤਾਂ ਜਿਹੜੀ ਪੰਜਾਬ ਦੇ ਵਿੱਚ ਭੂਮੀ ਖੇਤਰ ਹੈ, ਉਸਦੇ ਜਿਹੜਾ ਖੇਤੀਯੋਗ, ਮਤਲਬ ਕਿ ਖੇਤੀ ਕਰਨ ਦੇ ਲਈ ਜ਼ਮੀਨ ਹੈ, ਉਹ ਕਿੰਨੇ ਪ੍ਰਤੀਸ਼ਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, 82%, 82% ਖੇਤੀਯੋਗ ਜ਼ਮੀਨ ਹੈ ਆਪਣੇ ਪੰਜਾਬ ਦੇ ਵਿੱਚ। ਮਤਲਬ 100% ਦੇ ਵਿੱਚ 82% ਖੇਤੀ ਕਰਨ ਦੇ ਲਈ ਜ਼ਮੀਨ ਹੈਗੀ ਹੈ ਆਪਣੇ ਪੰਜਾਬ ਦੇ ਵਿੱਚ। D is the right answer. Next question move ਕਰ ਲੈਂਦੇ ਆਪਾਂ। ਸਭ ਤੋਂ ਵੱਧ ਰੇਲ ਗੱਡੀਆਂ ਰਾਜ ਦੇ ਕਿਹੜੇ ਰੇਲਵੇ ਸਟੇਸ਼ਨ ਤੇ ਰੁਕਦੀਆਂ ਹਨ? ਤਾਂ ਰੇਲ ਗੱਡੀਆਂ ਦੀ ਗੱਲ ਕੀਤੀ ਗਈ ਹੈ, ਤਾਂ ਸਭ ਤੋਂ ਵੱਧ ਰੇਲ ਗੱਡੀਆਂ ਜਿਹੜੀਆਂ ਉਹ ਰਾਜ ਦੇ ਕਿਹੜੇ ਰੇਲਵੇ ਸਟੇਸ਼ਨ ਦੇ ਵਿੱਚ ਰੁਕਦੀਆਂ ਨੇ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਲੁਧਿਆਣਾ ਦੇ ਵਿੱਚ, ਠੀਕ ਹੈ। ਤਾਂ ਲੁਧਿਆਣਾ ਦੇ ਵਿੱਚ ਕੀ ਹੈ, ਸਭ ਤੋਂ ਵੱਧ ਰੇਲ ਗੱਡੀਆਂ ਰੁਕਦੀਆਂ ਨੇ। ਯਾਦ ਰੱਖਣਾ ਤੁਸੀਂ, ਤਕਰੀਬਨ ਡੇਲੀ ਦੀ ਗੱਲ ਕੀਤੀ ਜਾਵੇ, ਡੇਲੀ ਲਗਭਗ 250 ਜਾਂ 250 ਤੋਂ ਵੱਧ ਰੇਲ ਗੱਡੀਆਂ ਨੇ ਜਿਹੜੀਆਂ ਉਹ ਕੀ ਆ, ਲੁਧਿਆਣਾ ਦੇ ਜਿਹੜੇ ਰੇਲਵੇ ਸਟੇਸ਼ਨ ਹੈ ਉਸਦੇ ਰੁਕਦੀਆਂ ਨੇ। D is the right answer. Next question move ਕਰਦੇ ਹਾਂ। ਪੰਜਾਬ ਵਿੱਚ ਕੁੱਲ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਕਿੰਨੀ ਹੈ? ਵਿਧਾਨ ਸਭਾ ਹਲਕਿਆਂ ਦੀ, ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਪੰਜਾਬ ਦੇ ਵਿੱਚ ਟੋਟਲ ਵਿਧਾਨ ਸਭਾ ਦੇ ਹਲਕੇ ਕਿੰਨੇ ਪੈਂਦੇ ਨੇ? ਤਾਂ ਬਿਲਕੁਲ ਸੌਖਾ ਆਨਸਰ ਇਸ ਦਾ, ਟੋਟਲ 117। ਤਾਂ ਟੋਟਲ 117 ਹਲਕੇ ਨੇ ਪੰਜਾਬ ਦੇ ਵਿਧਾਨ ਸਭਾ ਦੇ, ਯਾਦ ਰੱਖਣਾ ਹੈ। C is the right answer. Next question move ਕਰਦੇ ਹਾਂ। ਪੰਜਾਬ ਦੇ ਵਿੱਚ ਕ੍ਰਮਵਾਰ ਲੋਕ ਸਭਾ ਅਤੇ ਰਾਜ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਲੋਕ ਸਭਾ ਤੇ ਰਾਜ ਸਭਾ ਦੀਆਂ ਪੰਜਾਬ ਦੇ ਵਿੱਚ, ਤਾਂ ਇਸ ਦਾ ਰਾਈਟ ਆਨਸਰ।
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਲੋਕ ਸਭਾ ਦੀਆਂ ਟੋਟਲ 13 ਸੀਟਾਂ ਨੇ, ਰਾਜ ਸਭਾ ਦੀਆਂ 7 ਸੀਟਾਂ ਨੇ। A is the right answer, ਠੀਕ ਹੈ। ਟੋਟਲ 20 ਸੀਟਾਂ ਨੇ, ਜਿਸ ਦੇ ਵਿੱਚ ਲੋਕ ਸਭਾ ਦੀਆਂ 13 ਸੀਟਾਂ ਆਉਂਦੀਆਂ ਨੇ ਤੇ ਰਾਜ ਸਭਾ ਦੀਆਂ ਟੋਟਲ 7 ਸੀਟਾਂ ਆਉਂਦੀਆਂ ਨੇ। A is the right answer. Next question move ਕਰ ਲੈਂਦੇ ਆਪਾਂ। ਪੰਜਾਬ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ, ਪੰਜਾਬ ਜਿਹੜਾ ਸ਼ਬਦ ਹੈ ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਉਹ ਲਿਆ ਗਿਆ ਹੈ ਫਾਰਸੀ ਭਾਸ਼ਾ ਤੋਂ, ਠੀਕ ਹੈ। D is the right answer, ਜਿਹਨੂੰ ਪਰਸ਼ੀਅਨ ਵੀ ਕਹਿ ਦਿੰਦੇ ਹਾਂ, ਠੀਕ ਹੈ। ਜਿਹੜਾ ਪੰਜਾਬ ਹੈ ਉਹ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ, 5 ਪਲੱਸ ਆਬ ਤੋਂ, ਠੀਕ ਹੈ। ਪੰਜ ਪਾਣੀਆਂ ਦੀ ਧਰਤੀ ਵੀ ਕਹਿ ਦਿੰਦੇ ਆਪਾਂ, ਠੀਕ ਹੈ। ਤਾਂ ਇਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਇਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈ। D is the right answer. Next question move ਕਰਦੇ ਹਾਂ। ਕਿਹੜਾ ਜ਼ਿਲ੍ਹਾ ਸਭ ਤੋਂ ਘੱਟ ਸਾਖਰਤਾ ਦਰ ਵਾਲਾ ਹੈ? ਸਭ ਤੋਂ ਘੱਟ ਸਾਖਰਤਾ ਦਰ ਵਾਲਾ ਕਿਹੜਾ ਜ਼ਿਲ੍ਹਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਮਾਨਸਾ। ਤਾਂ ਜੇਕਰ ਸਭ ਤੋਂ ਘੱਟ ਸਾਖਰਤਾ ਵੱਲ low literacy rate, lowest literacy rate ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕਿਹੜਾ ਜ਼ਿਲ੍ਹਾ ਹੁੰਦਾ ਹੈ? ਤਾਂ ਮਾਨਸਾ ਜ਼ਿਲ੍ਹਾ ਹੁੰਦਾ ਹੈ, ਠੀਕ ਹੈ, ਜਿਸ ਦੇ ਵਿੱਚ ਕੀ ਹੈ 61.8% ਲਿਟਰੇਸੀ ਰੇਟ ਹੈ, ਠੀਕ ਹੈ, ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ। ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ ਲੋਕ ਹਨ? ਪੰਜਾਬੀ ਬੋਲਣ ਵਾਲੇ ਲੋਕ ਨੇ ਜਿਹੜੇ, ਉਹ ਕਿਹੜੇ ਦੇਸ਼ ਦੇ ਵਿੱਚ ਨੇ ਸਭ ਤੋਂ ਜ਼ਿਆਦਾ? ਤਾਂ ਉਹ ਨੇ ਆਪਣੇ ਕੋਲ ਪਾਕਿਸਤਾਨ ਦੇ ਵਿੱਚ, ਠੀਕ ਹੈ। D is the right answer. Next question move ਕਰਦੇ ਹਾਂ। ਪੰਜਾਬ ਦੀ ਪ੍ਰਤੀ ਵਰਗ ਕਿਲੋਮੀਟਰ ਆਬਾਦੀ ਦੀ ਘਣਤਾ ਡੈਸ਼ ਹੈ, ਜਿਵੇਂ ਕਿ 2000 ਗਣਨਾ ਦੇ ਮਰਦਮਸ਼ੁਮਾਰੀ ਵਿੱਚ ਸਥਾਪਿਤ ਕੀਤਾ ਗਿਆ ਸੀ। ਤਾਂ ਜੇਕਰ ਪੰਜਾਬ ਦੇ ਪ੍ਰਤੀ ਵਰਗ ਕਿਲੋਮੀਟਰ ਆਬਾਦੀ ਦੀ ਘਣਤਾ ਦੀ ਗੱਲ ਕੀਤੀ ਜਾਵੇ, 2011 ਦੀ ਗੱਲ ਹੋ ਰਹੀ ਹੈ, ਇਹ ਵੀ ਯਾਦ ਰੱਖਿਓ ਤੁਸੀਂ, ਠੀਕ ਹੈ। 2011 ਦੀ ਜਨਗਣਨਾ ਦੀ ਗੱਲ ਹੋ ਰਹੀ ਹੈ, ਇਸ ਦੇ ਵਿੱਚ ਜਿਹੜੀ ਆਬਾਦੀ ਦੀ ਘਣਤਾ ਸੀ ਉਹ ਕਿੰਨੀ ਸੀ? ਤਾਂ ਉਹ ਸੀ 551। D is the right answer. Next question move ਕਰ ਲੈਂਦੇ ਹਾਂ। 2011 ਦੀ ਜਨਗਣਨਾ ਅਨੁਸਾਰ ਪੰਜਾਬ ਵਿੱਚ ਲਿੰਗ ਅਨੁਪਾਤ ਕੀ ਹੈ? ਤਾਂ 2011 ਦੀ ਜਨਗਣਨਾ ਅਨੁਸਾਰ ਪੰਜਾਬ ਦੇ ਵਿੱਚ ਲਿੰਗ ਅਨੁਪਾਤ ਕੀ ਸੀ? ਤਾਂ ਉਹ ਸੀ 895 ਫੀਮੇਲਸ ਦੇ ਪਿੱਛੇ 1000 ਮੇਲਸ, 895 ਔਰਤਾਂ ਦੇ ਪਿੱਛੇ 1000 ਮਰਦਾਂ ਦੀ ਗਿਣਤੀ ਸੀ, ਠੀਕ ਹੈ। A is the right answer. Next question ਦੇਖ ਲੈਂਦੇ ਹਾਂ। 2011 ਦੀ ਮਰਦਮਸ਼ੁਮਾਰੀ ਵਿੱਚ ਪੰਜਾਬ ਦੀ ਸਾਖਰਤਾ ਦਰ ਕਿੰਨੀ ਹੈ? 2011 ਦੀ ਮਰਦਮਸ਼ੁਮਾਰੀ ਦੀ ਗੱਲ ਕੀਤੀ ਜਾਵੇ, ਉਸ ਦੇ ਵਿੱਚ ਸਾਖਰਤਾ ਦਰ ਕਿੰਨੀ ਸੀ ਤਾਂ ਪੰਜਾਬ ਦੀ? ਤਾਂ ਉਹ ਸੀ 75.84। C is the right answer. 75.84% ਸੀ ਪੰਜਾਬ ਦੀ ਸਾਖਰਤਾ ਦਰ, ਠੀਕ ਹੈ, ਮਰਦਮਸ਼ੁਮਾਰੀ ਦੇ ਅਨੁਸਾਰ, ਠੀਕ ਹੈ। ਤਾਂ ਯਾਦ ਰੱਖਣਾ, C is the right answer. Next question ਦੇਖ ਲੈਂਦੇ ਹਾਂ। 2011 ਦੀ ਮਰਦਮਸ਼ੁਮਾਰੀ ਅਨੁਸਾਰ ਪੰਜਾਬ ਵਿੱਚ ਸਿੱਖਾਂ ਦੀ ਪ੍ਰਤੀਸ਼ਤਤਾ ਕਿੰਨੀ ਸੀ? ਤਾਂ ਹੁਣ ਸਿੱਖਾਂ ਦੀ ਗੱਲ ਕੀਤੀ ਗਈ ਹੈ, ਤਾਂ ਸਿੱਖਾਂ ਦੀ ਪ੍ਰਤੀਸ਼ਤਤਾ ਕਿੰਨੀ ਸੀ?
ਤਾਂ ਉਹ ਸੀ 57.69, ਠੀਕ ਹੈ, 57.69% ਸਿੱਖਾਂ ਦੀ ਪ੍ਰਤੀਸ਼ਤਤਾ ਸੀ 2011 ਦੀ ਮਰਦਮਸ਼ੁਮਾਰੀ ਅਨੁਸਾਰ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਸਭ ਤੋਂ ਘੱਟ ਕਾਰਜਕਾਲ ਵਾਲਾ ਪੰਜਾਬ ਦਾ ਗਵਰਨਰ ਕਿਹੜਾ ਸੀ? ਪੰਜਾਬ ਦਾ ਗਵਰਨਰ ਸਭ ਤੋਂ ਜਿਹਦਾ ਕਾਰਜਕਾਲ ਸਭ ਤੋਂ ਘੱਟ ਰਿਹਾ ਹੈ, ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਏ, ਹੋਕਿਸ਼ਾ ਸੀਮੇ। ਹੋਕਿਸ਼ਾ ਸੀਮਾ ਜਿਹੜੇ ਉਹ ਕੀ ਨੇ, ਉਹਨਾਂ ਦਾ ਸਭ ਤੋਂ ਘੱਟ ਕਾਰਜਕਾਲ ਰਿਹਾ ਹੈ ਪੰਜਾਬ ਦੇ ਗਵਰਨਰ ਦੇ ਵਜੋਂ, ਠੀਕ ਹੈ। ਤਾਂ ਇਹ ਇਸ ਦਾ ਰਾਈਟ ਆਨਸਰ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 20 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.